ਇੱਥੇ ਡਿਊਟੀਆਂ ਕੀ ਦੀਆਂ ਸਰ ਇਹ ਤਾਂ ਕੰਪੈਕਟਰ ਚੱਲਦਾ ਹੈ ਟਰਾਲੀ ਵਾਲਾ ਨਹੀਂ ਆਉਂਦਾ ਸਰ ਇਹ ਤਾਂ ਕੰਪੈਕਟਰ ਕੰਪੈਕਟਰ ਉਹ ਕੀ ਕਰਦਾ ਇਕੱਠਾ ਕਰਕੇ ਰੱਖ ਜਾਂਦਾ ਨਹੀਂ ਸਰ ਉਹ ਕਰ ਚੁੱਕਾ ਕਿਹਦਾ ਸਰ ਡਿਊਟੀਆਂ ਕੀ ਦੀਆਂ ਸੁਪਰਡੈਂਟ ਕਿਹੜਾ ਇੱਥੇ ਉਹ ਕੀ ਸੁਪਰਵਾਈਜ਼ਰ ਕੌਣ ਹੈ ਰਿਕਾਡ ਸੁਪਰਵਾਈਜ਼ਰ ਕੌਣ ਹੈ ਇੱਥੇ ਅਰਬਨ ਸਿਟੀ ਦਾ ਏਰੀਆ ਪੈਂਦਾ ਜੀ ਇੱਧਰ ਸਰ ਆਪਣੇ ਬੰਦਾ ਦੀ ਕੋਈ ਆਪਣਾ ਸਟੇਸ਼ਨ ਉੱਧਰ ਹੈ ਜੀ ਆਪਣਾ ਕਿਉਂ ਨਹੀਂ ਲਾਇਆ ਇੱਥੇ ਸਰ ਇਹ ਅਰਬਨ ਸਿਟੀ ਦਾ ਪੁੱਡਾ ਤੇ ਪੂਰੇ ਸਰ ਆਪਣੀ ਆਉਂਦਾ ਜੀ ਇਹ ਬੰਦਾ ਨਹੀਂ ਨਹੀਂ ਪਰ ਆਹ ਰੋਡ ਕਿੱਥੇ ਨਹੀਂ ਸਰ ਐ ਕੋਈ ਆਪਣੀ ਸਪਾਈ ਨਹੀਂ ਕਾਉਂਦੀ ਜੀ 15 ਦੇ ਯਾਰ ਹਾਤਾ ਚੱਕਣਾ ਨਾ ਅੰਦਰ ਹੀ ਕਰਾ ਲਈ ਥੋੜੀ ਕਿਹਾ ਨਾ ਇਹ ਇੰਸਪੈਕਟਰ ਭੇਜ ਕੇ ਚੁਕਾਈਦਾ ਹੀ ਚੁਕਾਈਦਾ ਤਾਂ ਫੇ ਚੁਕਾਇਆ ਕਿਉਂ ਨਹੀਂ ਆਂਦੇ ਰੂਟ ਸਰ ਅਸੀਂ ਦੋ ਤਿੰਨ ਦਿਨ ਹੋ ਗਏ ਰੂਟ ਹੀ ਕਰਨੇ ਸੀ ਜਿਹੜੇ ਮਗਰ ਦਾ ਕਿਉਂ ਦਾ ਪੁਰਾਣਾ ਕੂੜਾ ਹੈ ਤਾਂ ਕਿੰਨਾ ਚਿਰ ਹੋ ਗਿਆ ਕੂੜੇ ਨੂੰ ਕਿੰਨਾ ਕਿੰਨੀਆਂ ਫੋਟੋਆਂ ਪੈ ਗਈਆਂ ਵੀ ਆ ਕੂੜਾ ਆ ਸਾਰੀ ਰੋਡ ਆ ਠੀਕ ਆ ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ ਜੇ ਤੁਹਾਡਾ ਤੁਹਾਡੇ ਵੱਲ ਮੇਅਰ ਦਾ ਨਹੀਂ ਧਿਆਨ ਆ ਤੇ ਕੰਮ ਸੇ ਕਰ ਮੈਂ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ ਅਫਰ ਦੋ ਦਿਨ ਹੋ ਗਏ ਰੂਟ ਦੇ ਸਰ ਫਰਜ਼ ਬਣਦਾ ਕਿ ਨਹੀਂ ਬਣਦਾ ਹੂੰ ਦੱਸੋ ਮੈਨੂੰ ਕੀ ਜਵਾਬ ਹੈ ਤਾਂ ਸਰ ਕੀ ਕਰਨ ਇੱਥੇ ਸਰ ਕੀ ਕਰਨਾ ਐਦਾ ਜਵਾਬ ਦਿਓ ਮੈਨੂੰ ਸਰ ਅਸੀਂ ਪਾਲਕੀ ਸਾਹਿਬ ਦੇ ਸਰ ਰਸਤੇ ਦਾ ਪਾਲਕੀ ਸਾਹਿਬ ਚਾਹੁੰਦਾ ਤਾਂ ਉੱਧਰ ਲੱਗ ਬਟਾਲਾ ਜਿਹੜਾ ਮੇਲਾ ਚੱਲਦਾ ਨਾ ਜਿਹੜਾ ਬਾਬਾ ਜੀ ਦਾ ਵਿਆਹ ਸਾਰਾ ਸ਼ਹਿਰ ਭਰਿਆ ਹੁੰਦਾ ਤੁਹਾਨੂੰ ਪਹਿਲੀ ਵਾਰੀ ਇਹ ਕੰਮ ਕਰਨ ਲੱਗਿਆ ਨਹੀਂ ਨਹੀਂ ਸਰ ਕਿੰਨੇ ਬਾਬਾ ਜੀ ਦੇ ਵਿਆਹ ਵੇਖਿਆ ਆਪਾਂ ਦੋ ਸਰ ਫਿਰ ਕੋਈ ਕਰਾਉਣੇ ਸਰ ਤੇਰੇ ਤੋਂ 10 ਮਹੀਨਾ ਕਰਵਾ ਨਹੀਂ ਨਹੀਂ ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ ਉਹਦੇ ਮੈਂ ਕਰਾ ਲੂੰਗਾ ਨਹੀਂ ਨਹੀਂ ਕਮਿਸ਼ਨਰ ਸਾਹਿਬ ਮੇਰੇ ਹੱਥ ਖੜੇ ਇਹਨੂੰ ਤੇ ਸਸਪੈਂਡ ਕਰੋ ਠੀਕ ਆ ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਬੰਦਾ ਠੀਕ ਇਹ ਨਹੀਂ ਹਾਜ਼ਰ ਚਾਹੀਦਾ ਤੂੰ ਜਲ ਕਰ ਰਾਮ ਤੂੰ ਠੀਕ ਹੈ ਤੂੰ ਰਾਮ ਕਰ ਤੂੰ ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ ਕਮਿਸ਼ਨਰ ਸਾਹਿਬ ਨੂੰ ਲੈਟਰ ਵੀ ਦੇ ਕੇ ਆਏ ਇਸ ਚੀਜ਼ ਦਾ ਹਾਂ ਹਾਂ ਤੇ ਵੇਖ ਲਓ ਸਾਡੇ ਹਾਲਾਤ ਵੇਖ ਲਓ ਕਿਦਾਂ ਦੇ ਆਸੀਂ ਖੁਦ ਪੰਜ ਪੰਜ ਜਵਾਬ ਦੇ ਕੇ ਜਵਾਬ ਦੇ ਜਵਾਬ ਦੇ ਇੱਕ ਹੋਰ ਦੋਰਾ ਸਾਹਿਬ ਆ ਜੇ ਤੁਸੀਂ ਆ ਗੁਰੂ ਘਰ ਆ ਇੱਥੇ ਨਹੀਂ ਬਖਸ਼ਣ ਦੇ ਤਾਂ ਤੁਸੀਂ ਹੋਰ ਦੱਸੋ ਕਿਹਦਾ ਕੰਮ ਕਰੋਗੇ ਸ਼ਹਿਰ ਦੇ ਵਿੱਚ ਮੇਰੀ ਗੱਲ ਸੁਣ ਲਓ ਇੱਕ ਮਹੀਨਾ ਹੋ ਗਿਆ ਐਮਐਲਏ ਸਾਹਿਬ ਇੱਕ ਮਹੀਨਾ ਹੋ ਗਿਆ ਜੀ ਮੈਨੂੰ ਇੱਕ ਵੀ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਦਾ ਵੇਖੋ ਇੱਥੇ ਸਾਰਾ ਇਨਾ ਗਦਰ ਪਿਆ ਬਾਬੇ ਦਾ ਵਿਆਹ ਵਾਹੀ ਇੱਕ ਬਾਬੇ ਦੇ ਵਿਆਹ ਤੇ ਤੁਹਾਡਾ ਪਤਾ ਵੀ ਸਾਰੇ ਪੰਜਾਬ ਦਾ ਅਖੰਡ ਕੀਰਤਨ ਜਥਾ ਪਲੱਸ ਡਾਕਟਰ ਸ਼ਿਵ ਸਿੰਘ ਉਹਦੇ 3 ਦਿਨ ਦਾ ਕੀਰਤਨ ਦਰਬਾਰ ਦੇ ਨਾਲ ਲੈ ਆਇਆ। ਇਹ ਸਾਡੀ ਹਾਲਾਤ ਇਹ ਵੇਖਣਗੇ ਆੜ ਕੇ ਪਹਿਲਾਂ ਦੱਸੋ ਵਧੀਆ ਰੋਡ ਸਭ ਤੋਂ ਨਿਕੰਮੀ ਹੈ। ਸਭ ਤੋਂ ਨਿਕੰਮੀ ਰੋਡ ਹੋਣੀ ਹੈ। ਵੀ ਯਾਰ ਐਪਲੀਕੇਸ਼ਨ ਨੂੰ ਛੱਡ ਕਿੰਨੂੰ ਦਿੱਤੀ ਆ ਤੂੰ ਇਨਚਾਰਜ ਐ ਇਥੋਂ ਦਾ ਕੋਈ ਨਹੀਂ ਕਰਨ ਦੇ ਸਾਡੇ ਸਾਹਿਬ ਤੈਨੂੰ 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 ਐਪਲੀਕੇਸ਼ਨ ਦੀ ਲੋੜ ਆ। ਨਹੀਂ ਨਹੀਂ ਸਰ ਕੋ ਤੁਸੀਂ ਆਪਣੀ ਡੈਰੀ ਲਵਾ ਕੇ ਐਪਲੀਕੇਸ਼ਨ ਦੇ ਕੇ ਆ ਤੁਹਾਡੇ ਦਫ਼ਤਰ ਕੁ ਨਹੀਂ ਨਹੀਂ ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ ਕਿੰਨੀਆਂ ਟੀਮਾਂ ਨੇ ਆਪਣੀਆਂ ਜੇ ਮੈਂ ਐਮਐਲ ਆ ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ ਮੈਂ ਐਮਸੀ ਵੇਖਣਾ ਠੀਕ ਹੈ ਨਾ ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਹੈ ਤੇ ਇਹ ਐਪਲੀਕੇਸ਼ਨਾਂ ਵੇਖਣੀ ਆਪਾਂ ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ ਕਿਹਾ ਸੀ ਵੀ 15 ਅਗਸਤ ਤੱਕ ਅਸੀਂ ਬਿਜਲੀਆਂ ਸਾਨੂੰ 15 ਅਗਸਤ ਤੱਕ ਨਾਮ ਤੇ ਪੁੱਛ ਕਰਨਾ ਤੇ ਉਹ ਹੁਣ 15 ਗਾ